ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਸੱਚਖੰਡ ਦਰਬਾਰ ਸਾਹਿਬ ਦੇ ਵਿੱਚ ਯੋਗਾ ਦਿਵਸ ਦੀ ਗੱਲਬਾਤ ਜਿਹੜੀ ਕਰ ਰਹੇ ਸੀ ਭਾਰਤ ਦੇ ਲੋਕ, ਤੇ ਉਹਦੇ ਸਬੰਧ ਵਿੱਚ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਇੱਕ ਬੇਨਤੀ ਕੀਤੀ ਕਿ ਖਾਲਸਾ ਪੰਥ ਜਿਹੜਾ ਆ, ਉਹਦਾ ਯੋਗਾ ਨਹੀਂ, ਉਹ ਗੱਤਕਾ ਦਿਵਸ ਜਿਹੜਾ ਹੈ ਮਨਾਏਗਾ। ਇਸ ਸਬੰਧ ਦੇ ਵਿੱਚ ਜੇ ਤੁਸੀਂ ਕਹੋ ਕਿ ਭੁੱਲ ਹੋਈ ਆ ਜਾਂ ਅਣਜਾਣੇ 'ਚ ਗੱਲ ਹੋਈ ਆ, ਇਹ ਮੈਂ ਬਿਲਕੁਲ ਨਹੀਂ ਮੰਨਦਾ। ਇਹ ਡੂੰਘੀ ਸਾਜ਼ਿਸ਼ ਆ। ਇਸ ਤਰ੍ਹਾਂ ਹੀ ਚੋਣ ਕੀਤੀ ਜਾਂਦੀ ਆ ਕਿਸੇ ਦੀ ਕਿ ਕੋਈ ਆ ਕੇ ਐਦਾਂ ਦੀ ਹਰਕਤ ਕਰੇ ਤੇ ਉਸ ਤੋਂ ਬਾਅਦ ਉਹ ਕੱਲ੍ਹ ਨੂੰ ਮਾਫੀ ਮੰਗੇ ਜਾਂ ਕੋਈ ਇੱਦਾਂ ਦੀ ਜਿਹੜੀ ਕਹੇ ਕਿ ਮੇਰੇ ਤੋਂ ਜਾਣੇ ਅਣਜਾਣੇ 'ਚ ਹੋ ਗਈ ਆ। ਦਰਬਾਰ ਸਾਹਿਬ ਬਾਰੇ ਲੋਕਾਂ ਨੂੰ ਪਤਾ ਆ ਔਰ ਖਾਸ ਯੋਗਾ ਦਿਵਸ ਦੇ ਉੱਤੇ ਆ ਕੇ ਮੈਂ ਸਮਝਦਾ ਕਿ ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਹੈ, ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਪੰਥ ਦੀ ਪਹਿਰੇਦਾਰੀ ਆ, ਜਿਹੜੀ ਪੰਥ ਦੀ ਪਹਿਰੇਦਾਰੀ ਬਿਲਕੁਲ ਢਿੱਲੀ ਆ। ਇਹ ਬਹੁਤ ਵੱਡੀ ਚੂਕ ਹੋਈ ਆ, ਜਿਹਦੇ ਵਿੱਚ ਇੱਕ ਕੁੜੀ ਆ ਕੇ ਆਸਨ ਕਰਕੇ ਆਪਣੀਆਂ ਫੋਟੋਆਂ ਜਿਹੜੀਆਂ ਉਹ ਟਵਿੱਟਰ ਹੈਂਡਲ ਦੇ ਉੱਤੇ ਤੇ ਹੋਰ ਸੋਸ਼ਲ ਨੈਟਵਰਕ ਦੇ ਉੱਤੇ ਉਹ ਡਾਊਨਲੋਡ ਕਰਦੀ ਆ। ਇਹ ਸਭ ਤੋਂ ਖਤਰਨਾਕ ਗੱਲ ਹੈ। ਮੈਂ ਇਹ ਸੋਚਦਾ ਕਿ ਐਸਜੀਪੀਸੀ ਦੇ ਪ੍ਰਧਾਨ ਤੇ ਹੋਰ ਜਿੰਨੇ ਵੀ ਇਸ ਗੱਲ ਨਾਲ ਸੰਬੰਧਿਤ, ਦਰਬਾਰ ਸਾਹਿਬ ਦੀ ਜਿਹੜੀ ਪਹਿਰੇਦਾਰੀ ਆ, ਉਹਦੇ ਵਿੱਚ ਬਹੁਤ ਵੱਡੀ ਚੂਕ ਹੋਈ ਆ, ਕਿਉਂਕਿ ਜੇ ਕੋਈ ਬੰਦਾ ਕਿਸੇ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਦੇ ਵਿੱਚ ਜਾ ਕੇ, ਛੋਟੀ ਜਿਹੀ ਗੱਲ ਹੋਈ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਂਦੇ ਨੇ ਤੇ ਇੱਕ ਛੋਟੀ ਜਿਹੀ ਗੱਲ ਹੋਈ, ਕਿਤੇ ਉਹਨਾਂ ਨੂੰ ਰੋਕ ਲਿਆ ਗਿਆ ਤੇ ਉੱਥੇ ਉਹਨਾਂ ਨੇ ਕਿਹਾ ਕਿ ਮੈਂ ਜਿਉਂਦਾ ਬਚ ਕੇ ਵਾਪਸ ਚੱਲਿਆ, ਐਦਾਂ ਦੀਆਂ ਗੱਲਾਂ ਬਾਤਾਂ ਵੀ ਹੋਈਆਂ। ਪਰ ਸੱਚਖੰਡ ਦਰਬਾਰ ਸਾਹਿਬ ਦੇ ਵਿੱਚ ਇੰਨੀ ਹਕਮ ਜਿਹੜੀ ਆ, ਮਤਲਬ ਕਿ ਐਡੀ ਵੱਡੀ ਗਲਤੀ, ਇਹਨੂੰ ਗੁਨਾਹ ਕਹਾਂਗੇ ਕਿ ਜਾਣਬੁੱਝ ਕੇ ਇਸ ਦਿਵਸ ਦੇ ਉੱਤੇ ਆ ਕੇ ਸਿੱਖਾਂ ਦੀ ਪਵਿੱਤਰ ਅਸਥਾਨ ਦੇ ਉੱਤੇ ਪਰਕਰਮਾ ਦੇ ਵਿੱਚ ਯੋਗਾ ਕਰਕੇ ਔਰ ਉਹ ਵੀ ਗਲਤ ਤਰੀਕੇ ਨਾਲ ਜਿਹੜੇ ਆਸਨ ਕਰਕੇ ਤੇ ਦਰਬਾਰ ਸਾਹਿਬ ਵੱਲ ਨੂੰ ਪਿੱਠ ਕਰਕੇ ਸਪੈਸ਼ਲੀ ਉਹਨੂੰ ਡਾਊਨਲੋਡ ਕੀਤਾ ਗਿਆ, ਉਹਨੂੰ ਅਪਲੋਡ ਕਰਕੇ ਸੋਸ਼ਲ ਨੈਟਵਰਕ ਦੇ ਉੱਤੇ ਲੋਕਾਂ ਨੂੰ ਵਿਖਾਇਆ ਗਿਆ, ਸਾਨੂੰ ਚੈਲੰਜ ਕੀਤਾ ਗਿਆ ਆ। ਇਹ ਗੱਲ ਕੋਈ ਮੰਨੇ ਜਾਂ ਨਾ ਮੰਨੇ, ਇਹ ਗੱਲ ਮਾਮੂਲੀ ਨਹੀਂ ਹੈ। ਥੋੜ੍ਹੇ ਚਿਰ ਬਾਅਦ ਕੋਈ ਆਉਂਦਾ ਆ, ਕੋਈ ਗੱਲ੍ਹਾਂ ਦੇ ਉੱਤੇ ਉਹ ਨਿਸ਼ਾਨ ਪਾ ਕੇ ਇੱਥੇ ਆ ਜਾਂਦਾ, ਕੋਈ ਕੈਪਰੀ ਪਾ ਕੇ ਆ ਜਾਂਦਾ, ਤੇ ਫਿਰ ਉਹ ਸਾਰੇ ਪਰਿਵਾਰ ਮਾਫੀਆਂ ਤੇ ਉੱਤੋਂ ਜਿਹੜਾ ਟਰੋਲ ਸਿਸਟਮ ਹੈ, ਉਹ ਇੰਡੀਆ ਦਾ ਜਿਹੜਾ ਸਿਸਟਮ ਹੈ, ਉਹ ਫਿਰ ਵੱਡੇ ਵੱਡੇ ਚੈਨਲਾਂ ਦੇ ਉੱਤੇ ਕਹਿਣਗੇ ਵੀ ਉਹ ਤਾਂ ਬੱਚੀ ਸੀ ਜੀ, ਉਹਨੂੰ ਕੀ ਪਤਾ ਸੀ, ਇਹ ਗਲਤੀਆਂ ਹੋ ਜਾਂਦੀਆਂ ਨੇ। ਇਹ ਗਲਤੀ ਅੱਗੇ ਪਿੱਛੇ ਹੋ ਜਾਂਦੀ ਤਾਂ ਅਸੀਂ ਮੰਨਦੇ, ਠੀਕ ਉਸ ਦਿਨ ਆ ਕੇ ਤੇ ਉਹਨੂੰ ਅਪਲੋਡ ਕਰਕੇ ਪੂਰੀ ਦੁਨੀਆ ਦੇ ਵਿੱਚ ਸੁੱਟਣਾ, ਇਹਨੂੰ ਤੁਸੀਂ ਗਲਤੀ ਕਿਵੇਂ ਕਹਿ ਸਕਦੇ ਹੋ? ਇਹਦੇ ਪਿੱਛੇ ਡੂੰਘੀ ਸਾਜ਼ਿਸ਼ ਆ, ਇਹ ਇਸ ਚੀਜ਼ ਦੀ ਘੋਖ ਕਰਨੀ ਚਾਹੀਦੀ ਹੈ। ਮੈਂ ਕਹਿੰਦਾ ਕੁਝ ਵੀ ਨਾ ਹੋਏ ਤਾਂ ਵੀ ਇਹਦੇ ਉੱਤੇ ਇੱਕ ਇਨਕੁਆਇਰੀ ਹੋਣੀ ਚਾਹੀਦੀ ਆ। ਇਹਦੇ ਵਿੱਚ ਜਿਹੜੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਨੂੰ ਤਾਲਮੇਲ ਕਰਕੇ ਜਿਹੜਾ ਐਸਜੀਪੀਸੀ ਪ੍ਰਧਾਨ ਨੇ, ਐਡਵੋਕੇਟ ਧਾਮੀ ਸਾਹਿਬ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਫਿਰ ਜਿਹੜੀ ਅਸੀਂ ਦਰਬਾਰ ਸਾਹਿਬ ਜਦੋਂ ਗਏ ਆ ਪਿੱਛੇ ਜਿਹੇ, ਜਿਹੜਾ 6 ਜੂਨ ਵਾਲਾ ਸਾਡਾ ਦਿਹਾੜਾ ਹੁੰਦਾ ਆ, ਉਹਦੇ ਉੱਤੇ ਲਗਭਗ ਜਿਹੜਾ ਅਕਾਲ ਤਖਤ ਸਾਹਿਬ ਸਮੂਹ ਦਾ ਅੱਗੇ ਜਿੱਥੇ ਸੰਗਤ ਬਹਿੰਦੀ ਆ, ਉੱਥੇ ਇੱਕ ਵੀ ਬੰਦਾ ਬਹਿਣ ਲਈ ਜਗ੍ਹਾ ਨਹੀਂ ਸੀ ਹੈਗੀ, ਟੋਟਲੀ ਟਾਸਕ ਫੋਰਸ ਸੀ। ਪਰ ਜਦੋਂ ਅਜਿਹੀ ਘਟਨਾ ਹੁੰਦੀ ਆ, ਕਿਸੇ ਕੈਮਰੇ 'ਚ ਨਹੀਂ, ਐਡੇ ਵੱਡੇ ਸਮੂਹ 'ਚੋਂ, ਕੰਪਲੈਕਸ 'ਚੋਂ, ਘੇਰੇ 'ਚੋਂ ਨਿਕਲ ਕੇ ਕੋਈ ਜਾਂਦਾ ਆ, ਇੱਦਾਂ ਦੀ ਹਰਕਤ ਕਰਕੇ ਤੇ ਉਹ ਬਾਹਰ ਚਲੇ ਜਾਂਦਾ ਆ। ਇਹ ਗੱਲ ਕੱਲੀ ਇਹ ਨਹੀਂ ਕਿ ਉਹ ਕਰ ਗਈ, ਕੱਲੀ ਇਹ ਆ, ਗੱਲ ਇਹ ਆ ਕਿ ਅਸੀਂ ਉਹਨੂੰ ਕਿਤੇ ਪੁੱਛ ਨਹੀਂ ਸਕੇ, ਕਿਤੇ ਖੜ੍ਹਾ ਨਹੀਂ ਸਕੇ। ਇਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗਲਤੀ ਹੋਈ ਆ, ਇਸ ਗੱਲ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਜਿਹੜੇ ਕੈਮਰੇ ਲੱਗੇ ਨੇ, ਜਿਹੜੇ ਉੱਥੇ ਆਪਰੇਟਰ ਨੇ, ਜਿਹੜੇ ਕੈਮਰਿਆਂ ਨੂੰ ਚੈੱਕ ਕਰਦੇ ਨੇ, ਉਹ ਬੰਦਿਆਂ ਦੀ ਸਾਰਿਆਂ ਦੀ ਛਾਣਬੀਨ ਹੋਈ ਕਿ ਉਹ ਕਿੱਥੇ ਸੀ, ਕਿ ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਘਟਨਾ ਇੱਦਾਂ ਦੀ ਵਾਪਰ ਜੇ, ਤੁਸੀਂ ਫਿਰ ਕੈਮਰੇ ਕਾਹਦੇ ਲਈ ਲਾਏ ਨੇ? ਕੌਣ ਉਹਨੂੰ ਕੈਮਰੇ ਨੂੰ ਵੇਖ ਰਿਹਾ? ਕੀ ਇੱਕ ਰੂਮ ਦੇ ਵਿੱਚ ਕੈਮਰੇ ਲੱਗੇ ਨੇ, ਉੱਥੇ ਕੋਈ ਬੰਦਾ ਨਹੀਂ ਹੈ? ਕਿ ਐਡੀ ਵੱਡੀ ਘਟਨਾ ਵਾਪਰ ਜੇ ਤੇ ਕਿਸੇ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ? ਇਹ ਗੱਲ ਦੇ ਉੱਤੇ ਮੈਂ ਸਿੱਖ ਜਥੇਬੰਦੀਆਂ ਨੂੰ ਕਹਾਂਗਾ ਕਿ ਤਾਲਮੇਲ ਕਰਕੇ ਐਡਵੋਕੇਟ ਧਾਮੀ ਨੂੰ ਮਿਲਣਾ ਚਾਹੀਦਾ, ਉਹਦੇ ਨਾਲ ਗੱਲ ਕਰਨੀ ਚਾਹੀਦੀ ਕਿ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਏ ਕਿ ਇਹ ਘਟਨਾ ਕਿਵੇਂ ਵਾਪਰੀ ਔਰ ਕਿਵੇਂ ਇਹਨੂੰ ਅੰਜਾਮ ਦਿੱਤਾ ਗਿਆ। ਮੈਂ ਦੋ ਤਿੰਨ ਘਟਨਾ ਜਿਹੜੀਆਂ ਰਿਲੇਟਡ ਨੇ, ਖਡੂਰ ਸਾਹਿਬ ਹਲਕੇ ਦੇ ਵਿੱਚ ਜਿਹੜੀ ਘਟਨਾ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੀ ਜਿਹੜੀ ਬੇਅਦਬੀ ਹੁੰਦੀ ਆ, ਸਟੇਟ ਜਿਹੜੀ ਆ ਉਹਨੇ ਕਈ ਵਾਰੀ ਲਿਖ ਕੇ ਭੇਜਤਾ, ਅਕਾਲੀ ਸਰਕਾਰ ਤੋਂ ਲੈ ਕੇ ਹੁਣ ਤੱਕ ਕਈ ਵਾਰੀ ਲਿਖ ਕੇ ਭੇਜਤਾ ਕਿ ਇਹ ਜਿਹੜੀ ਆ, ਇਹਦੀਆਂ ਧਾਰਾਵਾਂ ਨੇ ਬੇਅਦਬੀ ਦੀਆਂ, ਇਹਨੂੰ 302 ਚ ਕਨਵਰਟ ਕੀਤਾ ਜਾਏ, ਇਹਦਾ ਰੂਪ ਰੇਖਾ ਜਿਹੜੀ ਆ ਉਹ ਬਦਲੀ ਜਾਏ। ਪਰ ਸੈਂਟਰ ਗੌਰਮੈਂਟ ਦੇ ਕੰਨ ਤੇ ਜੂੰ ਨਹੀਂ ਸਰਕਦੀ। ਆਏ ਦਿਨ ਬੇਅਦਬੀ ਹੁੰਦੀ ਆ, ਮਹੀਨਾ ਅਗਲਾ ਅੰਦਰ ਰਹਿੰਦਾ ਤੇ ਬਾਹਰ ਆ ਜਾਂਦਾ। ਇੰਨਾ ਵੱਡਾ ਗੁਨਾਹ, ਪਵਿੱਤਰ ਬਾਣੀ ਦੇ ਜਿਹੜੇ ਅੰਗ ਨੇ ਉਹਨਾਂ ਨੂੰ ਪਾੜਿਆ ਜਾਂਦਾ ਆ, ਉਹਦੀ ਬੇਅਦਬੀ ਕੀਤੀ ਜਾਂਦੀ ਆ, ਕਿਸੇ ਨੂੰ ਕੋਈ ਪਰਵਾਹ ਨਹੀਂ ਹੈ। ਸੋ ਇਹਦੇ ਉੱਤੇ ਸਟੇਟ ਜਿਹੜੀ ਆ, ਅਸੀਂ ਘੰਟੇ 'ਚ ਬੇਅਦਬੀਆਂ ਵਾਲੇ ਫੜ ਲਾਂਗੇ, ਘੰਟੇ 'ਚ ਰੋਕ ਲਾਂਗੇ, ਕੁਛ ਨਹੀਂ ਕਿਸੇ ਨੇ ਕੀਤਾ। ਸਿਰਫ ਆਪਣੀ ਸਰਕਾਰ ਬਣਾ ਕੇ ਲੁੱਟ ਰਹੇ ਨੇ ਪੰਜਾਬ ਨੂੰ, ਹੋਰ ਕੋਈ ਵੀ ਕੰਮ ਨਹੀਂ ਕਰ ਰਹੇ, ਜਾਂ ਫਿਰ ਇੱਕ ਦੂਜੇ ਦੀ ਖਰੀਦੋ ਫਰੋਖਤ ਕਰਦੇ ਨੇ, ਫਲਾਣੇ ਐਮਐਲਏ ਨੂੰ ਆਪਣੇ 'ਚ ਲੈ ਆਓ, ਦੂਜੇ ਨੂੰ ਦੂਜੇ ਪਾਸੇ ਘੱਲ ਦਿਓ, ਹੋਰ ਤੁਹਾਡਾ ਕੋਈ ਕੰਮ ਨਹੀਂ ਹੈ। ਸੋ ਲੋਕਾਂ ਨੇ ਤੁਹਾਨੂੰ ਦੱਸ ਦਿੱਤਾ ਆ, ਤੁਸੀਂ ਇਹ ਗੱਲ ਇਸ ਕਰਕੇ ਕੀਤੀ ਕਿ ਹਿੰਦੂਆਂ ਦੀ ਵੋਟ ਟੁੱਟ ਜੂਗੀ, ਤੁਸੀਂ ਪ੍ਰੋਫੈਸਰ ਭੁੱਲਰ ਨੂੰ ਰਿਹਾਅ ਨਹੀਂ ਕੀਤਾ ਤੇ ਹੁਣ ਫਿਰ ਕਿਹੜਾ ਜਿੱਤ ਗਏ ਹੋ? ਹੁਣ ਤੁਹਾਨੂੰ ਬੜੀਆਂ ਵੋਟਾਂ ਪੈ ਗਈਆਂ ਨੇ। ਜੇ ਤੁਹਾਨੂੰ ਹਿੰਦੂਆਂ ਦੀਆਂ ਵੋਟਾਂ ਇੱਥੇ ਨਹੀਂ ਪਈਆਂ ਤੇ ਪੈਂਦੀਆਂ ਫਿਰ ਤੁਹਾਨੂੰ ਸਿੱਖਾਂ ਦੀਆਂ ਵੀ ਨਹੀਂ ਹੈ। ਸੋ ਇਹ ਗੱਲ ਜ਼ਾਹਰ ਤੌਰ ਦੇ ਉੱਤੇ ਆ, ਤੁਸੀਂ ਵੇਖ ਲਈ ਆ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਰਵਟ ਕਿੱਧਰ ਨੂੰ ਲੈਂਦੇ ਨੇ ਇੱਕਦਮ, ਇਹ ਕਦੀ ਕਿਸੇ ਨੂੰ ਸਮਝ ਨਹੀਂ ਆਉਣੀ ਹੈਗੀ। ਜਿਹੜੇ ਪੰਜਾਬ ਦੇ ਜਿਹੜੇ ਹੁਣੀ ਇਲੈਕਸ਼ਨ ਹੋਏ ਆ, ਇੱਥੋਂ ਤੁਹਾਨੂੰ ਸਬਕ ਸਿੱਖਣਾ ਚਾਹੀਦਾ। ਪ੍ਰੋਫੈਸਰ ਭੁੱਲਰ ਦੀ ਰਿਹਾਈ ਨਾ ਕਰਕੇ ਤੁਸੀਂ ਬਹੁਤ ਵੱਡਾ ਗੁਨਾਹ ਕੀਤਾ ਹੈ। ਔਰ ਅਗਲੀ ਗੱਲ, ਹਿਮਾਚਲੀਆਂ ਦਾ ਤੇ ਪੰਜਾਬੀਆਂ ਦਾ ਜਿਹੜਾ ਰੌਲਾ ਪੈ ਰਿਹਾ ਹੈ, ਜਿਹੜਾ ਉੱਥੇ ਸਾਡੇ ਬੰਦਿਆਂ ਤੇ ਹਮਲਾ ਹੁੰਦਾ ਹੈ, ਜਿਹੜੇ ਲੋਕ ਇਸ ਗੱਲ ਦੇ ਉੱਤੇ ਸਟੇਟ ਚੱਲ ਰਹੀ ਆ ਕਿ ਉਹਨਾਂ ਦਾ ਸੈਰ ਸਪਾਟਾ ਹੀ ਉਹਨਾਂ ਦਾ ਜਿਹੜਾ ਆ ਰੁਜ਼ਗਾਰ ਆ, ਉਹਦੇ ਉੱਤੇ ਵੀ ਸਟੇਟ ਗਵਰਨਮੈਂਟ ਨੇ, ਭਗਵੰਤ ਮਾਨ ਨੇ ਜਾਂ ਉਹਨਾਂ ਦੇ ਹਮਰੁਤਬਾ ਕਿਸੇ ਮੰਤਰੀ ਨੇ ਕੋਈ ਸੁੱਖੂ ਸਰਕਾਰ ਨਾਲ ਗੱਲ ਨਹੀਂ ਕੀਤੀ। ਹਿਮਾਚਲ ਦੇ ਵਿੱਚ ਕਾਂਗਰਸ ਦੀ ਸਰਕਾਰ ਆ, ਸਟੇਟ ਗਵਰਨਮੈਂਟ ਜਿਹੜੀ ਆ ਦਿੱਲੀ ਦਾ ਤਖਤ ਉਹ ਚਾਹੁੰਦਾ ਹੈ ਕਿ ਇਹ ਆਪੇ 'ਚ ਲੜਨ ਤੇ ਅਸੀਂ ਉੱਤੇ ਬਹਿ ਕੇ ਇਸ ਅੱਗ ਦਾ ਜਿਹੜਾ ਸੇਕ ਹੈ ਉਹਦੇ ਉੱਤੇ ਰੋਟੀਆਂ ਧਰ ਕੇ ਸੇਕੀਏ। ਪੰਜਾਬ ਦੇ ਸਿੱਖ ਤੇ ਹਿਮਾਚਲ ਦੇ ਲੋਕ ਆਪੋ ਆਪ ਜੁੰਡੋ ਜੁੰਡੀ ਹੋਣ ਤੇ ਅਸੀਂ ਉੱਤੇ ਤਮਾਸ਼ਾ ਵੇਖੀਏ। ਇਸ ਗੱਲ ਨੂੰ ਸੀਰੀਅਸ ਲੈਣਾ ਚਾਹੀਦਾ ਆ ਪੰਜਾਬ ਸਰਕਾਰ ਨੂੰ ਤੇ ਸਾਡੀਆਂ ਜਥੇਬੰਦੀਆਂ ਨੂੰ ਵੀ, ਕਿਉਂਕਿ ਇਹ ਇੱਕ ਬਹੁਤ ਵੱਡੀ ਅੱਗ ਬਾਲੀ ਜਾ ਰਹੀ ਆ, ਜਿਹਦੇ ਵਿੱਚ ਜਿਹੜਾ ਬਾਲਣ ਆ ਉਹ ਹਿਮਾਚਲ ਤੇ ਪੰਜਾਬ ਵਾਲੇ ਜਿਹੜੇ ਸਾਡੇ ਸਿੱਖ ਜਾਂਦੇ ਨੇ ਜਾਂ ਪੰਜਾਬੀ ਜਾਂਦੇ ਨੇ, ਉਹਨਾਂ ਲੋਕਾਂ ਦੇ ਰਾਹੀਂ ਇਹ ਪੂਲਾ ਬਾਲਿਆ ਜਾ ਰਿਹਾ ਆ। ਇਹ ਜਿਹੜੇ ਲੋਕ ਨੇ ਜਿਹੜੇ ਹਮਲਾ ਕਰਦੇ ਨੇ, ਗਿਣੀ ਮਿਥੀ ਸਾਜ਼ਿਸ਼ ਤਹਿਤ ਹਮਲਾ ਕਰ ਰਹੇ ਨੇ। ਇਹ ਅਣਜਾਣੀ ਗੱਲ ਨਹੀਂ ਹੈਗੀ, ਇਹ ਇੱਕ ਲੜੀ ਦਾ ਹਿੱਸਾ ਆ। ਚਪੇੜ ਵਾਲਾ ਕਾਂਡ ਵੀ ਉਹਦਾ ਹਿੱਸਾ ਆ। ਤੁਸੀਂ ਮੰਨੋ ਜਾਂ ਨਾ ਮੰਨੋ, ਇਹ ਸਭ ਕੁਝ ਟ੍ਰਾਇੰਗਲ ਆ। ਇਹ ਗੱਲ ਇੰਨੀ ਸਿੱਧੀ ਨਹੀਂ ਹੈ ਜਿੰਨੀ ਆਪਾਂ ਸੋਚ ਰਹੇ ਹਾਂ। ਪੰਜਾਬ ਦੇ ਵਿੱਚ ਦੁਬਾਰੇ ਜਿਹੜਾ ਆ ਉਹ ਐਕਸਪੈਰੀਮੈਂਟ ਹੁੰਦਾ ਰਹਿੰਦਾ, ਕਿਉਂਕਿ ਜਿਹੜੇ 2027 ਦੇ ਇਲੈਕਸ਼ਨ ਨੇ ਉਹਦੇ ਵਿੱਚ ਤੁਸੀਂ ਵੇਖੋ ਬੀਜੇਪੀ ਦਾ ਵੋਟ ਬੈਂਕ ਵਧਿਆ ਹੈ ਤੇ ਉਹਨਾਂ ਨੇ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਖੂੰਜੇ ਲਾ ਕੇ ਤੇ ਆਪਣੇ ਆਪ ਨੂੰ ਇੱਥੇ ਸਥਾਪਿਤ ਕਰਨਾ, ਤੇ ਉਹਦੇ ਲਈ ਜਿੰਨਾ ਚਿਰ ਪੰਜਾਬ ਦਾ ਹਿੰਦੂ ਖਤਰੇ 'ਚ ਨਹੀਂ ਆਉਂਦਾ, ਓਨਾ ਚਿਰ ਇੱਥੇ ਉਹ ਸਥਾਪਿਤ ਨਹੀਂ ਹੋ ਸਕਦੇ। ਸੋ ਇਹਨਾਂ ਨੇ ਉਹ ਹਿੰਦੂ ਨੂੰ ਖਤਰੇ 'ਚ ਪੈਦਾ ਕਰਨਾ, ਜਿਵੇਂ ਕੰਗਣਾ ਰਣੌਤ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਆਤੰਕਵਾਦ ਪਨਪ ਰਿਹਾ ਆ ਜਾਂ ਆ ਰਿਹਾ ਆ। ਸੋ ਉਹ ਗੱਲ ਜਿਹੜੀ ਆ, ਇਹ ਸਾਰੀਆਂ ਗੱਲਾਂ ਨੂੰ ਧਿਆਨ ਨਾਲ ਸੋਚਣ ਦੀ ਲੋੜ ਆ। ਸੋ ਇਹਦੇ ਉੱਤੇ ਆਪਾਂ ਲਗਾਤਾਰ ਗੱਲ ਕਰਦੇ ਰਹਾਂਗੇ, ਪਰ ਆਹ ਜਿਹੜਾ ਮਸਲਾ ਹੋਇਆ ਗੁਰੂ ਘਰ ਵਾਲਾ, ਇਹਦੇ ਉੱਤੇ ਅਸੀਂ ਇੱਕ ਦੋ ਦਿਨਾਂ 'ਚ ਆਪਣੇ ਹਮਖਿਆਲੀ ਸਿੰਘਾਂ ਨਾਲ ਗੱਲ ਕਰਕੇ ਤੇ ਐਸਜੀਪੀਸੀ ਪ੍ਰਧਾਨ ਨੂੰ ਮਿਲ ਕੇ ਸਾਰੀ ਗੱਲ ਦਾ ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਕਿਉਂ ਤੇ ਕਿਵੇਂ ਜਿਹੜੀ ਆ ਇਹ ਵਾਪਰੀ ਆ ਤੇ ਅੱਗੇ ਤੁਸੀਂ ਇੱਥੇ ਕੀ ਕਰ ਰਹੇ ਹੋ। ਸਿਰਫ ਇੱਕ ਦੋ ਸ਼ਬਦਾਂ ਦੀ ਮਾਫੀ ਦੇ ਉੱਤੇ ਸਾਰੀ ਗੱਲ ਖਤਮ ਹੋ ਜੂਗੀ? ਨਹੀਂ, ਇਹਦੀ ਜਾਂਚ ਹੋਣੀ ਚਾਹੀਦੀ ਆ। ਇਹ ਉਹ ਕੋਈ ਕਰ ਗਿਆ, ਉਹ ਉਹਦੀ ਗੱਲ ਆ। ਤੁਸੀਂ ਕੀ ਕਰਦੇ ਸੀ, ਆਪਾਂ ਕੀ ਕਰਦੇ ਸੀ, ਮਤਲਬ ਅਸੀਂ ਤੁਹਾਡੇ ਵੱਲ ਉਂਗਲ ਨਹੀਂ ਕਰ ਰਹੇ, ਆਪਾਂ ਕੀ ਕਰ ਰਹੇ ਸੀ, ਮਸਲਾ ਇਹ ਆ। ਸਾਡੀ ਪਹਿਰੇਦਾਰੀ 'ਚ ਬਹੁਤ ਵੱਡੀ ਚੂਕ ਹੋਈ ਆ, ਢਿੱਲ ਹੋਈ ਆ। ਇਹ ਗੱਲ ਸਾਨੂੰ ਸਵੀਕਾਰ ਕਰਨੀ ਚਾਹੀਦੀ, ਮੰਨਣੀ ਚਾਹੀਦੀ, ਇਹਦੇ ਉੱਤੇ ਮੰਥਨ ਕਰਨਾ ਚਾਹੀਦਾ, ਇਹਦੇ ਉੱਤੇ ਜੁੜ ਕੇ ਗੁਰਮਤਾ ਕਰਕੇ ਸੋਚਣਾ ਚਾਹੀਦਾ ਕਿ ਪਵਿੱਤਰਤਾ ਦਰਬਾਰ ਸਾਹਿਬ ਦੀ ਜਿਹੜੀ ਭੰਗ ਹੋਈ ਆ, ਉਹਦੇ ਲਈ ਜ਼ਿੰਮੇਵਾਰ ਕੌਣ ਆ। ਦੂਜਾ ਤਾਂ ਹੈ ਹੀ ਹੈ, ਅਸੀਂ ਕਿੱਥੇ ਸਟੈਂਡ ਕਰਦੇ ਆ, ਇਹ ਗੱਲ ਵਾਚਣੀ ਬਹੁਤ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।